ਜਿੱਥੇ ਇੱਕ ਪਾਸੇ ਸੂਫੀ ਗਾਇਕ ਜੀ ਖਾਨ ਨੂੰ ਉਸਦੇ ਵੱਲੋਂ ਗਾਏ ਗਏ ਗਲਤ ਗੀਤ ਨੂੰ ਲੈ ਕੇ ਉਸ ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ, ਉੱਥੇ ਹੀ ਦੂਜੇ ਪਾਸੇ ਕੁਝ ਅਜਿਹੇ ਫਰਜ਼ੀ ਪੱਤਰਕਾਰ ਵੀ ਨੇ ਜੋ ਸੂਫੀ ਗਾਇਕ ਦੇ ਵੱਲੋਂ ਕੀਤੀ ਗਈ ਗਲਤ ਟਿੱਪਣੀ ਦੀ ਆੜ ਵਿੱਚ ਲਗਾਤਾਰ ਉਸ ਨੂੰ ਹਰਾਸਮੈਂਟ ਕਰ ਰਹੇ ਨੇ, ਜੀ ਖਾਨ ਦਾ ਵਿਰੋਧ ਕਰ ਰਹੇ ਨੇ, ਉਸ ਨੂੰ ਬਲੈਕਮੇਲ ਕਰ ਰਹੇ ਨੇ। ਇਸ ਗੱਲ ਦਾ ਪਰਦਾਫਾਸ਼ ਖੁਦ ਸੂਫੀ ਗਾਇਕ ਜੀ ਖਾਨ ਦੇ ਵੱਲੋਂ ਕੀਤਾ ਗਿਆ ਹੈ। ਕਿਹਾ ਜਾਂਦਾ ਹੈ ਕਿ ਜਦੋਂ ਕਾਨੂੰਨ ਤੋਂ, ਪੁਲਿਸ ਪ੍ਰਸ਼ਾਸਨ ਜਾਂ ਸੂਬੇ ਦੀ ਸਰਕਾਰ ਤੋਂ ਇਨਸਾਫ ਮਿਲਣ ਦੀ ਉਮੀਦ ਖਤਮ ਹੋ ਜਾਂਦੀ ਹੈ, ਤਾਂ ਇੱਕ ਆਮ ਵਿਅਕਤੀ ਫਿਰ ਪੱਤਰਕਾਰਤਾ ਦੀ ਮਦਦ ਦੇ ਨਾਲ ਇਨਸਾਫ ਦੀ ਗੁਹਾਰ ਲਗਾਉਂਦਾ ਹੈ ਤਾਂ ਕਿ ਉਸ ਨੂੰ ਇਨਸਾਫ ਮਿਲ ਸਕੇ। ਪਰ ਅਜਿਹੇ ਪੱਤਰਕਾਰ ਜੋ ਖੁਦ ਫਰਜ਼ੀਵਾੜਾ ਕਰਕੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਜਿਸ ਦਾ ਪਰਦਾਫਾਸ਼ ਸੂਫੀ ਗਾਇਕ ਦੇ ਵੱਲੋਂ ਖੁਦ ਕੀਤਾ ਗਿਆ ਹੈ। ਦੱਸ ਦਈਏ ਕਿ ਸੂਫੀ ਗਾਇਕ ਦੇ ਵੱਲੋਂ ਇੱਕ ਕਵਾਲੀ ਦੇ ਵਿੱਚ ਗਲਤ ਟਿੱਪਣੀ ਕਰਨ ਵਾਲੇ ਸੂਫੀ ਗਾਇਕ ਨੂੰ ਹਿੰਦੂ ਸਿੱਖ ਸਮਾਜ ਦੀ ਵੱਲੋਂ ਸ਼ਿਕਾਇਤ ਦੇਣ ਦੀ ਧਮਕੀ ਦੇਣਾ ਤੇ ਮਾਨਸਿਕ ਤੌਰ ਤੇ ਪਰੇਸ਼ਾਨ ਕਰਨ ਤੇ ਪੈਸੇ ਵਸੂਲਣ ਵਾਲੇ ਉਹਨਾਂ ਫਰਜ਼ੀ ਪੱਤਰਕਾਰਾਂ ਨੂੰ ਸੂਫੀ ਗਾਇਕ ਜੀ ਖਾਨ ਨੇ ਖੁਦ ਹੀ ਘੇਰ ਲਿਆ, ਜਿਸ ਤੇ ਕਮੇਟੀ ਨੂੰ ਵੀ ਨਾਲ ਦੀ ਨਾਲ ਉਹਨਾਂ ਨੇ ਬੁਲਾਇਆ ਅਤੇ ਮੌਕੇ ਤੇ ਪਹੁੰਚਣ ਤੋਂ ਬਾਅਦ ਫਰਜ਼ੀ ਪੱਤਰਕਾਰ ਦੇ ਸਾਰੇ ਪਰਦਾਫਾਸ਼ ਹੋ ਗਏ। ਥਾਣਾ ਨਿਊ ਬਰਾਦਰੀ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਫਰਜ਼ੀ ਪੱਤਰਕਾਰਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਦੱਸ ਦਈਏ ਕਿ ਸੂਫੀ ਗਾਇਕ ਬੰਟੀ ਕਵਾਲ ਨੇ ਦੱਸਿਆ ਕਿ ਉਸਨੇ ਦੋ ਸਾਲ ਪਹਿਲਾਂ ਇੱਕ ਕਵਾਲੀ ਗਾਈ ਸੀ, ਜੋ YouTube ਤੇ ਵੀ ਮੌਜੂਦ ਹੈ। ਇੱਕ ਨਿਊਜ਼ ਪੋਰਟਲ ਚਲਾ ਰਹੇ ਇੱਕ ਪੱਤਰਕਾਰ ਨੂੰ ਉਸ ਕਵਾਲੀ ਬਾਰੇ ਫੋਨ ਆਇਆ ਤਾਂ ਉਸਨੇ ਕਿਹਾ ਕਿ ਕਵਾਲੀ ਦੇ ਵਿੱਚ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਲਈ ਲਾਈਨਾਂ ਜੋ ਗਾਈਆਂ ਗਈਆਂ ਨੇ, ਉਹ ਭਾਵਨਾਵਾਂ ਨੂੰ ਠੇਸ ਪਹੁੰਚਾ ਰਹੀਆਂ ਨੇ, ਜਿਸ ਬਾਰੇ ਹਿੰਦੂ ਅਤੇ ਸਿੱਖ ਸਮਾਜ ਦੇ ਲੋਕ ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਕਰ ਰਹੇ ਨੇ। ਫਰਜ਼ੀ ਪੱਤਰਕਾਰ ਨੇ ਆਪਣੇ ਨਿਊਜ਼ ਪੋਰਟਲ ਨੂੰ ਟੈਗ ਕਰਕੇ ਉਸ ਨੂੰ ਖਬਰ ਵੀ ਭੇਜੀ ਹੈ, ਜਿਸ ਵਿੱਚ ਸ਼ਿਕਾਇਤ ਲਿਖੀ ਹੋਈ ਸੀ। ਬੰਟੀ ਕਵਾਲ ਇਸ ਸਭ ਦੇਖ ਕੇ ਦੰਗ ਰਹਿ ਗਿਆ ਤੇ ਜਦੋਂ ਉਹਨਾਂ ਫਰਜ਼ੀ ਪੱਤਰਕਾਰ ਦੇ ਨਾਲ ਸੰਪਰਕ ਕੀਤਾ ਤਾਂ ਉਸਨੇ ਹਿੰਦੂ ਸਿੱਖ ਸੰਗਠਨ ਦੇ ਨਾਲ ਸੈਟਿੰਗ ਕਰਨ ਦੀ ਗੱਲ ਕੀਤੀ ਅਤੇ ਉਹਨਾਂ ਨੂੰ ਦੇਣ ਲਈ ਇੱਕ ਲੱਖ ਰੁਪਏ ਦੀ ਮੰਗ ਕੀਤੀ, ਜਿਸ ਤੋਂ ਬਾਅਦ ਬੰਟੀ ਕਵਾਲ ਦਾ ਕਹਿਣਾ ਹੈ ਕਿ ਉਹ ਬਹੁਤ ਡਰਿਆ ਹੋਇਆ ਸੀ ਅਤੇ ਮਾਨਸਿਕ ਤੌਰ ਤੇ ਵੀ ਪਰੇਸ਼ਾਨ ਸੀ। ਉਸਨੇ ਕਿਸੇ ਜਾਣਕਾਰ ਦੇ ਨਾਲ ਜਦੋਂ ਗੱਲ ਕੀਤੀ ਤਾਂ ਸਿੱਖ ਤਾਲਮੇਲ ਕਮੇਟੀ ਦੇ ਨਾਲ ਸੰਪਰਕ ਵੀ ਕੀਤਾ, ਜਿਸ ਤੋਂ ਬਾਅਦ ਇਸ ਸਾਰੇ ਮਾਮਲੇ ਦਾ ਪਰਦਾਫਾਸ਼ ਹੋ ਗਿਆ ਕਿ ਕੁਝ ਅਜਿਹੇ ਫਰਜ਼ੀ ਪੱਤਰਕਾਰ ਨੇ ਜੋ ਉਸਦੇ ਵੱਲੋਂ ਗਾਏ ਗਏ ਗੀਤਾਂ ਨੂੰ ਲੈ ਕੇ ਉਸ ਨੂੰ ਬਲੈਕਮੇਲ ਕਰ ਰਹੇ ਨੇ ਤੇ ਹਰਾਸਮੈਂਟ ਕਰ ਰਹੇ ਨੇ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਦਾ ਹੋ ਸਕਦਾ ਕੁਝ।
ਕਿਸੇ ਧਰਮ ਨੂੰ ਕੋਈ ਮੈਟਰ ਬਾਰੇ ਕੋਈ ਇਦਾਂ ਦੀ ਕੋਈ ਜਾਣਕਾਰੀ ਹੈ ਵੀ ਨਹੀਂ, ਹੋਏ ਵੀ ਤੇ ਅਦਰਵਾਈਜ਼ ਇਦਾਂ ਦਾ ਕੋਈ ਗੱਲਬਾਤ ਹੈ ਹੀ ਨਹੀਂ।
ਇਸ਼ਾਨ ਜੀ, ਇੱਕ ਉਹਨਾਂ ਨੇ
ਨਾਲੇ ਜਿਹੜੀ ਚੀਜ਼ ਦੋ ਸਾਲ ਪਹਿਲਾਂ ਹੋਈ ਹੋਵੇ, ਪੰਜ ਸਾਲ ਪਹਿਲਾਂ ਵੀ ਕਿਸੇ ਨੇ ਗਾਇਆ ਹੋਵੇ, ਤੇ ਤੁਸੀਂ ਤਾਂ ਇੱਥੇ ਹੀ ਸੀਗੇ, ਤੁਹਾਡੇ ਧਿਆਨ 'ਚ ਵੀ ਨਹੀਂ ਆਇਆ ਤੇ ਅੱਜ ਤੁਹਾਡੇ ਧਿਆਨ ਤੁਹਾਡੇ ਧਿਆਨ 'ਚ ਕਿਸੇ ਨੇ ਲਿਆਂਦਾ ਹੋਵੇ, ਕਿਉਂਕਿ ਉਹਨਾਂ ਨੇ ਇੱਕ ਪਾਈ ਹੈ ਪੋਸਟ, ਉਹ ਪੋਸਟ ਦੇ ਵਿੱਚ ਉਹਨਾਂ ਨੇ ਬਕਾਇਦਾ ਲਿਖਿਆ ਕਿ ਹਿੰਦੂ ਸੰਗਠਨ, ਸਿੱਖ ਜਥੇਬੰਦੀਆਂ ਅੱਜ ਜਲੰਧਰ ਸੀਪੀ ਸਾਹਿਬ ਨੂੰ ਮਿਲਣ ਜਾ ਰਹੀਆਂ ਨੇ, ਮੰਗ ਪੱਤਰ ਦੇਣ ਜਾ ਰਹੀਆਂ ਨੇ ਬੰਟੀ ਕਵਾਲ ਦੇ ਖਿਲਾਫ।
ਉਹਦੇ 'ਚ ਕੋਈ ਹੈ ਹੀ ਨਹੀਂ ਕੁਛ।
ਐਸ ਕੇ ਸਕਸੈਨਾ ਜੀ।
ਐਸ ਕੇ ਸਕਸੈਨਾ ਜੀ।
ਐਸ ਕੇ ਸਕਸੇਨਾ ਜੀ ਆਮਨੇ ਸਾਹਮਣੇ।
ਉਹ ਪਿੱਛੇ ਖੜੇ ਨੇ, ਤੁਸੀਂ ਪੁੱਛੋ ਉਹਨਾਂ ਨੂੰ।
ਤੇ ਹੁਣ ਉਹ ਇਹਨਾਂ ਨੂੰ ਕਹਿ ਰਹੇ ਨੇ ਕਿ ਜੇ ਮੈਨੂੰ ਕੁਝ ਹੋ ਗਿਆ ਤੇ ਉਹਦੇ ਜ਼ਿੰਮੇਵਾਰ ਬੰਟੀ
ਮਤਲਬ ਇਹਨਾਂ ਨੂੰ ਇਕੱਲੇ ਨੂੰ ਪਰਸਨਲ
ਸਾਨੂੰ ਧਮਕੀਆਂ ਦੇ ਰਹੇ ਭਾਈ।
ਸੋ ਮੌਕੇ ਦੇਖ ਸਕਦੇ ਹੋ, ਇਸ਼ਾਨ ਸ਼ਰਮਾ ਜਿਹੜੇ ਪਹੁੰਚੇ ਆ।
ਇਹ ਸਿੱਖ ਤਾਲਮੇਲ
ਸ਼ਰਮਾ ਜੀ ਇੱਥੇ ਪਹੁੰਚੇ ਨੇ।
ਕਿਹੜੇ ਤੁਹਾਨੂੰ ਕਿ- ਕੀ ਮੈਟਰ, ਕਿਹੜਾ ਹਿੰਦੂ ਸੰਗਠਨ ਹੈ, ਕਿਹੜਾ?
ਸ਼ਿਵ ਸੈਨਾ ਹਿੰਦ ਤੋਂ ਆਏ ਨੇ ਸ਼ਾਨ ਸ਼ਰਮਾ ਜੀ।
ਨਹੀਂ, ਮੈਨੂੰ ਦੱਸੋ ਨਾ, ਜੇ ਆਪਾਂ ਨੂੰ ਕੋਈ ਉਸ ਬੰਦੇ ਤੋਂ ਕੋਈ ਆਪਾਂ ਨੂੰ ਹੈ ਹੀ ਨਹੀਂ, ਉਹ ਬੰਦਾ ਕਵਾਲੀਆਂ
ਸੰਗਠਨ ਜੀ ਐਦਾਂ ਕਿ ਕੋਈ ਨਹੀਂ, ਆਪਣੇ ਹਿੰਦੂ ਸੰਗਠਨ ਬਣ ਕੇ ਮੈਂ ਇਹਨਾਂ ਦਾ ਜ਼ਰੂਰ ਜਵਾਬ ਦੇਵਾਂਗਾ।
ਨਹੀਂ ਨਹੀਂ ਜਿਹੜਾ ਤੁਸੀਂ
ਜੇ ਮੰਨ ਲਓ ਕੋਈ
ਤੁਸੀਂ ਪੱਤਰਕਾਰ ਹੋ ਜਾਂ ਤੁਸੀਂ ਹਿੰਦੂ ਸੰਗਠਨ
ਇੱਕੋ ਗੱਲ
ਤੁਸੀਂ ਮੈਨੂੰ ਸੈਨਾ ਜੀ, ਮੈਂ ਮੈਂ ਦੋ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਕਿ ਤੁਸੀਂ ਜਿਹੜਾ ਇਹਨਾਂ ਨੂੰ ਉਹ ਮੈਸੇਜ ਆ ਜਿਹੜਾ ਇਹ ਕਹਿ ਰਹੀ ਮੀਡੀਆ, ਮੈਨੂੰ ਨਹੀਂ ਪਤਾ, ਮੈਂ ਹੁਣ ਆਇਆ, ਤੁਸੀਂ ਮੈਸੇਜ ਪਾਇਆ ਕਿ ਉੱਥੇ ਹਿੰਦੂ ਸੰਗਠਨ ਅਤੇ ਸਿੱਖ ਸੰਗਠਨ ਇਹਦੇ ਖਿਲਾਫ ਜਿਹੜਾ ਆ ਉਹ ਮੰਗ ਪੱਤਰ ਦੇ ਰਹੇ ਆ। ਬਟ ਆਪਾਂ ਸਾਰੀ ਦਿਹਾੜੀ ਤੁਹਾਨੂੰ ਪਤਾ ਹਿੰਦੂ ਕਮਿਊਨਿਟੀ ਦਾ ਕੰਮ, ਹਿੰਦੂ ਤਾਲਮੇਲ ਕਮੇਟੀ ਆਪਾਂ ਚਲਾ ਰਹੇ ਆ। ਸ਼ਹਿਰ 'ਚ ਜਿੱਥੇ ਕਿਤੇ ਹਿੰਦੂ ਸੰਗਠਨਾਂ ਦਾ ਕੰਮ ਹੁੰਦਾ, ਜੇ ਫਿਲਮ ਬੰਦ ਕਰਾਣੀ, ਅਸੀਂ ਪਹਿਲ ਦੇ ਆਧਾਰ ਤੇ ਖੜੇ ਹੁੰਦੇ ਆ, ਠੀਕ ਹੈ? ਸਾਰੀ ਪ੍ਰੈਸ ਨੂੰ ਵੀ ਪਤਾ ਇਸ ਚੀਜ਼ ਦਾ। ਤੇ ਮੈਨੂੰ ਦੱਸੋ ਵੀ ਉਹ ਮੈਟਰ ਕੋਈ ਸਾਡੇ ਧਿਆਨ 'ਚ ਤਾਂ ਹੈ ਹੀ ਨਹੀਂ, ਨਾ ਹੀ ਕੋਈ ਅਸੀਂ ਕੰਪਲੇਂਟ ਰੈਡੀ ਕੀਤੀ ਆ।
ਇਸ ਤਰ੍ਹਾਂ ਕਿ ਸਰ ਮੈਂ ਕਿ ਚਲੋ ਅੱਧੇ ਪਿੱਛੇ ਪੁਰਾਣੇ, ਅੱਧੇ ਦੋ ਘੰਟੇ ਕਾਫੀ।
ਇਹ ਕਿੰਨੀ ਪੁਰਾਣੀ ਹੈ ਇਹ, ਕਿੰਨੀ ਪੁਰਾਣੀ ਹੈ ਇਹ?
ਪੁਰਾਣੀ ਕਵਾਲੀ ਕਿੰਨੀ ਪੁਰਾਣੀ ਹੈ ਹੁਣ ਇਹ ਤਾਂ ਨਹੀਂ ਪਤਾ, ਐ ਵਾ ਕਿ ਇਹ ਤੁਹਾਡੀਆਂ ਹਰ
ਜਾਂਦਾ ਫੇਰ ਕੌਣ ਜ਼ਿੰਮੇਵਾਰ ਸੀ?
ਇਹ ਤਾਂ ਹੁਣ ਦਾ ਕਹਿ
ਇਹ ਇਹ ਅੱਜ ਕਹਿੰਦੇ ਆ। ਇਹ ਤਾਂ ਬਹੁਤ ਖੁਸ਼ ਸੀ, ਜੇ ਅੱਸੀ ਹਜ਼ਾਰ ਰੁਪਇਆ ਦੇ ਦਿੰਦੇ ਸਾਡੀ ਜੇਬ ਤੇ ਹ- ਹਰੀਆਂ ਹੋ ਜਾਣੀਆਂ ਸੀ, ਇਹਨਾਂ ਦੀਆਂ ਭਰ ਜਾਣੀਆਂ ਸੀ।
ਮੈਂ ਪਰਸੋਂ ਦਾ ਕੁਝ ਅਸੀਂ ਮੈਂ
ਅਸੀਂ ਕੁਝ ਖਾ ਕੇ ਮਰ ਜਾਂਦੇ। ਦੇਖੋ, ਮੈਂ ਮੀਡੀਆ ਨੂੰ ਇੱਕ ਬੇਨਤੀ ਕਰਦਾ ਆ, ਜੋ ਵੀ ਇਹਨਾਂ ਨੇ ਕਿਹਾ ਹੈਗਾ ਆ ਵੀ ਇਹ ਸਾਡੇ ਜ਼ਿੰਮੇਵਾਰ, ਅਸੀਂ ਕਿਸੇ ਦੇ ਕੋਈ ਜ਼ਿੰਮੇਵਾਰ ਨਹੀਂ। ਇੱਕ ਉਲਟਾ ਸਾਨੂੰ ਪ੍ਰੈਸ਼ਰ ਪਾ ਰਹੇ, ਸਾਨੂੰ ਪੈਸੇ ਦਿਓ, ਅਸੀਂ ਮਰ ਜਾਣਾ ਹੈ। ਇਹ ਸਾਨੂੰ ਤੋਂ ਧਮਕੀਆਂ ਦੇ ਰਹੇ, ਅਸੀਂ ਮਰ
ਔਨ the court ਤੁਹਾਡੇ ਵੱਲੋਂ ਤਾਂ ਜੋ ਗੱਲਬਾਤ ਦੱਸੀ ਜਾ ਰਹੀ ਹੈ, ਉਹ ਕਹਿ ਰਹੇ ਮੈਂ ਕੋਰਟ 'ਚ ਦੱਸਾਂਗਾ, ਸਾਹਮਣੇ ਕਿਉਂ ਨਹੀਂ ਗੱਲ ਕਲੀਅਰ ਕੀਤੀ?
ਸਾਹਮਣੇ ਸਾਨੂੰ ਪੁੱਛੋ ਭਾਈ, ਇਹ ਦੇਖੋ ਮੀਡੀਆ ਇਹ
ਇਹੀ ਸੋਚ ਹੁੰਦੀ ਮੈਂ ਚੰਗਾ ਗਾਵਾਂ, ਅੱਛਾ ਗਾਵਾਂ, ਅੱਛੀ ਸੋਚ, ਅੱਛੀ ਲੋਕਾਂ ਨੂੰ ਅੱਛੀ ਗੱਲ ਪਹੁੰਚੇ। ਕੋਈ ਮੈਂ ਕਦੀ ਅੱਜ ਤੱਕ ਕਦੀ ਕਿਸੇ ਨੂੰ ਮਾੜਾ ਨਹੀਂ ਬੋਲਿਆ, ਨਾ ਮੈਂ ਕਦੀ ਕਿਸੇ ਦੇ ਖਿਲਾਫ ਬੋਲਿਆ, ਮੈਨੂੰ ਨਾ ਮੈਂ ਬੋਲੂੰਗਾ, ਕਿਉਂਕਿ ਮੈਂ ਦਾਤਾ ਜੀ ਦੇ ਅ, ਮ- ਸਾਰੇ ਧਰਮਾਂ ਦੇ ਜਾਨਾ, ਮੈਨੂੰ ਸਾਰੇ ਸਾਰੇ ਧਰਮਾਂ ਵਾਲੇ ਮੈਨੂੰ ਸੱਦਦੇ ਆ ਗਾਉਣ ਵਾਸਤੇ।
ਤੇ ਭਾਜੀ ਵੀ ਐਸਾ ਕੀ ਹੋ ਗਿਆ ਕਿ ਜਿਹੜਾ ਤੁਸੀਂ ਕਹਿੰਦੇ ਕਿ ਪੈਸੇ ਮੰਗਣ ਦੀ ਜਿਹੜੀ ਗੱਲ
ਕਿਸ ਗੱਲੋਂ ਪੈਸੇ ਭਾਜੀ ਕਹਿੰਦੇ ਕਹਿੰਦੇ ਕੋਈ- ਮੈਂ- ਮੈਂ ਕਵਾਲੀ ਗਾਈ ਆ, ਕੁਝ ਕਵਾਲੀ ਦੇ ਵਿੱਚ ਕੁਝ ਲਾਈਨਾਂ ਗਾਈਆਂ ਅ, ਵੀ ਜਿਹੜਾ ਵੀ ਤੁਸੀਂ ਗਲਤ ਗਾ ਦਿੱਤੀਆਂ ਜੀ।
ਕਦੋਂ ਗਈਆਂ ਭਾਜੀ ਉਹ?
ਭਾਜੀ ਮੈਨੂੰ ਇਹ ਮੇਰੇ ਤੋਂ ਪੰਜ ਸਾਲ ਪਹਿਲਾਂ ਕਿਸੇ ਨੇ ਗਾਈ ਇਹ ਕਵਾਲੀ ਉਹ, ਤੇ ਮੈਨੂੰ ਦੋ ਸਾਲ ਹੋ ਗਏ ਆ, ਤੇ ਦੋ ਸਾਲਾਂ ਦੇ ਵਿੱਚ ਪਤਾ ਨਹੀਂ ਦੋ ਸਾਲਾਂ ਦੇ ਵਿੱਚ ਪਤਾ ਅ, ਪਤਾ ਨਹੀਂ ਕਿੰਨਿਆਂ ਨੇ ਇਸ ਕਵਾਲੀ ਨੂੰ ਗਾਇਆ।
ਦੋ ਸਾਲਾਂ ਬਾਅਦ ਇਹ ਮੁੱਦਾ ਹੁਣ ਜਾਣੀ ਕਿ ਛੇੜਿਆ।
ਸਰ, ਤੁਸੀਂ ਇਹ ਮੁੱਦੇ ਨੂੰ ਪਰਸਨਲੀ ਖੁੰਦਕ ਮੰਨਦੇ ਹੋ ਜਾਂ ਕੀ ਮੰਨਦੇ ਹੋ ਸਰ ਇਹਨੂੰ?
ਮੇਰੇ ਹਿਸਾਬ ਨਾਲ ਤਾਂ ਪਰਸਨਲੀ ਇਹਦੀ
ਸਰ, ਪਰਸਨਲੀ ਕੀ ਰੰਜਿਸ਼ ਹੋ ਸਕਦੀ ਤੁਹਾਡੇ ਨਾਲ ਉਹਨਾਂ ਦੀ?
ਤੁਹਾਨੂੰ
ਪਰਸਨਲੀ ਕੀ ਰੰਜਿਸ਼ ਹੈ ਉਹਨਾਂ ਦੀ?
ਭਾਜੀ ਮੈਨੂੰ ਤਾਂ ਪਤਾ ਵੀ ਨਹੀਂ ਕੀ ਮੈਨੂੰ
ਤੁਹਾਨੂੰ ਜਾਣਦੇ ਨੇ ਪਹਿਲਾਂ?
ਹੁਣ ਵੀ ਉਹਨਾਂ ਦਾ ਉਹਨਾਂ ਦਾ ਬਾਰ-ਬਾਰ ਇੱਕੋ ਹੀ ਆਨਸਰ ਹੈ ਕਿ ਇਹਨਾਂ ਨੂੰ ਮੈਂ ਕੋਰਟ 'ਚ ਦੇਖੂੰਗਾ, ਇਹ ਕੋਰਟ ਦੇ ਵਿੱਚ ਆਪ ਮਾਫੀ ਮੰਗ ਕੇ ਜਾਣਗੇ ਮੇਰੇ ਤੋਂ।
ਦੱਸੋ ਮੈਂ ਮੈਂ- ਅੱਛਾ ਤੇ ਕੋਰਟ ਮੇਰੇ ਲਈ ਵੀ ਹੈਗੀ ਆ, ਮੈਂ ਕਿਹੜਾ ਕੋਈ ਗੁਨਾਹ ਕੀਤਾ ਕੋਈ? ਮੈਂ ਮੈਂ ਕੁਛ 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 ਨਹੀਂ ਕੀਤਾ।
ਇੱਕ ਬੰਦਾ ਭਾਜੀ ਬਲੈਕਮੇਲ ਕਰ ਰਿਹਾ, ਲੱਖ ਰੁਪਏ ਮੰਗ ਰਿਹਾ, ਕਿੱਥੋਂ ਦੇਣਾ ਲੱਖ ਰੁਪਏ?
ਮੈਂ ਮੇਰੇ ਤਾਂ ਅ, ਘਰ ਦੇ ਮੈਂ ਮੈਂ ਉਨੀ ਹੀ ਕਮਾਉਣਾ, ਉਨੀ ਹੀ ਖਾਣਾ।
ਕਿੰਨੇ ਪੈਸੇ ਦੀ ਤਾਂ ਹੁਣ ਕਿੰਨੇ ਪੈਸੇ ਦੇਣ ਤੁਸੀਂ ਇੱਥੇ ਆਏ ਆਏ ਪੈਸੇ ਦੇਣ ਆਏ ਸੀਗੇ?
ਦਸ ਹਜ਼ਾਰ।
ਤੇ ਤੁਸੀਂ ਬੁਲਾਇਆ ਸੀ ਇਹਨਾਂ ਨੂੰ ਇੱਥੇ ਦੇਣ ਲਈ?
ਬਾਕੀ ਪੈਸੇ ਸ਼ਾਮੀ ਦੇਣੇ ਸੀ।
ਕਦੀ ਫੋਨ ਕਰ ਰਹੇ ਤੁਹਾਡੇ
ਨਹੀਂ, ਜਦੋਂ ਤੁਸੀਂ ਤੁਸੀਂ ਪਹਿਲਾਂ ਜਦੋਂ ਸਿੱਖ ਅ, ਸਿੱਖ ਜਥੇਬੰਦੀਆਂ ਨੂੰ ਮਿਲ ਕੇ ਆਏ, ਉਹਨਾਂ ਨੇ ਤੁਹਾਨੂੰ ਕੀ ਕਿਹਾ?
ਕਹਿੰਦੇ ਮੈਂ
ਸਾਡੇ ਵੱਲੋਂ ਕੋਈ ਏਦਾਂ ਦੀ ਗੱਲ ਨਹੀਂ ਹੈਗੀ, ਉਹ ਕਹਿੰਦੇ ਅਸੀਂ ਕਵਾਲੀ ਸੁਣਾਈ ਉਹਨਾਂ ਨੂੰ।
ਹਿੰਦੂ ਧਰਮ ਦਾ ਦੇ ਵਿੱਚ ਵੀ ਮੈਂ ਸੁਣਾਈ, ਮੈਂ ਕਿਹਾ ਵੀ ਸੁਣੋ, ਮੈਂ ਕਿਹਾ ਮੈਂ ਤਾਂ ਆਹ ਕਵਾਲੀ ਗਾਈ ਆ।
ਉਦੋਂ-
ਇਹ ਕਹਿੰਦੇ ਆ ਆ ਵੀ ਤੁਸੀਂ ਲਾਈਨ ਕੋਈ ਗਲਤ। ਮੈਂ ਕਿਹਾ ਕਿਹੜੀ ਮੈਂ ਲਾਈਨ
ਉਹ ਅਸੀਂ ਆਪਣੇ ਬੇਖ ਤੇ ਨਹੀਂ ਕਹਿੰਦੇ, ਪੱਤਰਕਾਰ ਬਕਾਇਦਾ ਸਾਡੇ ਨਾਲ ਸੀ, ਪੱਤਰਕਾਰ
ਵੀ ਆ ਰਹੇ ਆ, ਬਿਲਕੁਲ ਕਲੀਅਰ ਕਰ ਲੈਣੇ, ਜਲੰਧਰ ਤੋਂ ਬਾਹਰ ਤੋਂ ਕੋਈ ਆ ਕੇ ਕਾਰਵਾਈ
ਪੱਤਰਕਾਰ ਬਕਾਇਦਾ ਸਾਡੇ ਨਾਲ ਸੀ, ਉਹ ਮੌਜੂਦਾ ਤੁਹਾਡੇ ਕੋਲ ਵਾ ਪੱਤਰਕਾਰ ਵੀ।
ਇਹਨਾਂ ਕੋਲ ਤੁਸੀਂ ਦਸ ਹਜ਼ਾਰ ਰੁਪਏ ਲਿੱਤਾ ਜੀ? ਤੁਸੀਂ ਦਸ ਹਜ਼ਾਰ ਦਿੱਤਾ ਜੀ ਇਹਨਾਂ ਨੂੰ ਮੌਕੇ ਤੇ? ਕੱਢੋ ਸਰ, ਦਸ ਹਜ਼ਾਰ ਕਿੱਥੇ ਹੈ?
ਕੀ ਕਰਦਾ ਪਿਆ ਤੂੰ?
ਆ ਤੁਸੀਂ ਦੇਖ ਸਕਦੇ ਹੋ ਜੀ ਭਾਈ, ਤੁਹਾਡੇ ਕੋਲ ਨੰਬਰਿੰਗ ਹੋਏਗੀ ਜੀ?
ਹਾਂਜੀ ਭਾਜੀ, ਮੇਰੇ ਨੰਬਰਿੰਗ ਹੈਗੀ ਭਾਜੀ।
ਦਿਖਾਓ ਸਰ।
ਸੋ ਮੌਕੇ ਦੇਖ ਸਕਦੇ
ਆ ਦੇਖ ਸਕਦੇ ਹੋ ਜੀ, ਦਸ ਹਜ਼ਾਰ ਰੁਪਏ ਇਹਨਾਂ ਕੋਲ ਲਿੱਤਾ ਗਿਆ ਜੀ। ਅੱਸੀ ਹਜ਼ਾਰ ਚ ਇਹਨਾਂ ਦਾ ਸੌਦਾ ਹੋਇਆ ਸੀਗਾ। ਇਹ ਦਸ ਹਜ਼ਾਰ ਰੁਪਏ ਦੇ ਵਿੱਚ ਇਹਨਾਂ ਨੇ ਹੁਣ ਇਹਨਾਂ ਨੂੰ ਕੀਤੀ ਹੈ ਜੀ।
ਇਹਨਾਂ ਨੇ ਜੀ ਲੱਖ ਰੁਪਈਆ ਮੰਗਿਆ ਸੀ।
ਅੱਛਾ ਜੀ।
ਮੈਂ ਅੱਸੀ ਹਜ਼ਾਰ ਰੁਪਈਆ ਮੈਂ ਕਿਹਾ ਮੈਂ ਦੇ ਸਕਦਾ ਹਾਂ ਜੀ। ਮੈਂ ਪੰਜਾਹ ਕੁ ਕਿਹਾ ਸੀ, ਕਹਿੰਦੇ ਨਹੀਂ, ਇੰਨੇ ਚ ਪਾਰਟੀ ਨਹੀਂ ਮੰਨਦੀ ਮੋਦੀ।
ਸਰ, ਤੁਸੀਂ ਸਾਨੂੰ ਜਿਹੜਾ ਇਹਨੂੰ ਦਸ ਹਜ਼ਾਰ ਦਿੱਤਾ, ਤੁਸੀਂ ਇਹਦੀ ਨੰਬਰਿੰਗ ਦਿਖਾਓ ਸਰ।
ਪਹਿਲਾਂ ਰੈਡੀ ਸੀਗੇ ਇਹਨਾਂ ਨੂੰ।
ਹਾਂਜੀ ਭਾਜੀ, ਮੈਂ ਪੰਜਾਹ ਕੱਲ ਭਾਜੀ ਅਸੀਂ ਅਸੀਂ ਭਾਜੀ ਰੋਜ਼ ਮੁਜ਼ਾਰਾ, ਰੋਜ਼ ਕਮਾਉਨੇ, ਰੋਜ਼ ਖਾਂਦੇ ਆ।
ਉਹਦੇ ਵਿੱਚ ਗਲਤ ਕੀ ਭਾਜੀ, ਜੇ ਤੁਸੀਂ ਦੱਸ ਸਕਦੇ ਥੋੜਾ ਜਿਹਾ? ਜੀ।
ਸਾਡੇ ਨਾਲ ਪੰਦਰਾਂ ਮੁੰਡੇ ਕੰਮ ਕਰਦੇ, ਸਾਰਿਆਂ ਨੂੰ ਦਿਹਾੜੀਆਂ ਦਿੰਨੇ ਆ ਤੇ ਰੋਜ਼ ਦੀ ਰੋਜ਼ ਰੋਜ਼ ਮੁਜ਼ਾਰਾ ਪੈਸੇ ਦਿੰਨੇ ਉਹਨਾਂ ਨੂੰ।
ਤੁਹਾਨੂੰ ਜਿਹੜੀ ਫੋਨ ਕਾਲ ਆ ਰਹੀ ਸੀ ਪੈਸੇ ਲਈ, ਕਿਹਨਾਂ ਦੇ ਆ ਰਹੇ ਸੀ?
ਮੈਨੂੰ ਨਹੀਂ ਨਹੀਂ ਭਾਜੀ, ਮੈਨੂੰ ਸਿੱਖ ਜਥੇ
ਜਥੇਬੰਦੀਆਂ ਦੇ?
ਸਰ, ਇਹ ਦੱਸੋ ਜਿਹੜਾ ਤੁਸੀਂ, ਇੱਕ ਮਿੰਟ, ਜਿਹੜਾ ਤੁਸੀਂ ਇਹਨਾਂ ਨੂੰ ਕਿਹਾ ਸੀ ਕਿ ਸਿੱਖ ਜਥੇਬੰਦੀਆਂ ਇਹਨਾਂ ਦਾ ਰੋਸ ਪ੍ਰਦਰਸ਼ਨ ਕਰ ਰਹੀ ਹੋ, ਕਿਹੜੀਆਂ ਸਿੱਖ ਜਥੇਬੰਦੀਆਂ ਉਹ? ਹਾਂਜੀ ਹਾਂਜੀ ਸਰ, ਦੱਸੋ ਜੀ।
ਮੇਰੇ ਕੋਲ ਭਾਜੀ ਸਾਰੀ ਰਿਕਾਰਡਿੰਗ ਹੈਗੀ ਆਡੀਓ ਕਾਲ ਦੇ ਵਿੱਚ, ਇਹਦਾ ਭਾਜੀ ਹੁਣਾਂ ਦੀ ਸਾਰੀ ਕਾਲ ਦੀ ਰਿਕਾਰਡਿੰਗ ਹੈਗੀ ਆ।
ਸਰ, ਕੋ- ਅ, ਸਾਡੇ ਕੋਲ ਵੀ ਕੁਝ ਇਦਾਂ ਦੇ ਪ੍ਰੂਫ ਹੈਗੇ ਆ, ਤੁਸੀਂ ਕੋਈ ਆਪਣੇ ਪੇਜ ਦੇ ਥਰੂ ਬਣਾਏ ਹੋਏ ਆ, ਤੁਹਾਨੂੰ ਅਸੀਂ ਉਹ ਵੀ ਦਿਖਾ ਸਕਦੇ ਆ। ਉਹ ਸਰ, ਤੁਸੀਂ ਕੋਈ ਅਗਰ ਤੁਸੀਂ ਮੀਡੀਆ ਪੱਤਰਕਾਰ ਹੋ, ਤੁਹਾਡਾ ਪੱਤਰਕਾਰ ਆਪਣੇ ਦੁਨੀਆ ਦਾ ਚੌਥਾ ਸਤੰਭ ਮੰਨਿਆ ਜਾਂਦਾ ਜੀ। ਤੁਸੀਂ ਸਰ ਕੋਈ ਪੇਜ ਤੇ, ਕੋਈ ਸੋਸ਼ਲ ਨੈਟਵਰਕਿੰਗ ਤੇ ਉਹ ਨਹੀਂ ਪਾਇਆ, ਤੁਸੀਂ ਪਰਸਨਲੀ ਇਹਨਾਂ ਨੂੰ ਭੇਜ ਰਹੇ ਹੋ।
ਇੱਥੇ ਪਿਆ, ਚੈੱਕ ਕਰ ਲੈ ਫੇਸਬੁੱਕ।
ਨਹੀਂ ਹੈਗਾ ਸਰ, ਅਸੀਂ ਚੈੱਕ ਕੀਤਾ ਜੀ। ਉਹ ਸਿੱਖ ਜਥੇਬੰਦੀਆਂ ਨਾਮ ਦੱਸੋ ਸਰ।
ਸਰ, ਕਿਹੜੀ ਜਥੇਬੰਦੀ?
ਜਥੇਬੰਦੀਆਂ ਨਾਮ ਦੱਸੋ ਸਰ।
ਥੋੜਾ ਜਿਹਾ ਤੇ ਦੱਸ ਦਿਓ।
ਭਾਜੀ, ਡਿਟੇਲ ਦੱਸੋ ਇਹ ਨੋਟਾਂ ਦੀ। ਬੋਲੋ ਸਰ।
ਦੇ ਪੈਸੇ ਲੈ ਕੇ ਤੁਸੀਂ ਕਿਸ ਚੀਜ਼ ਦੇ ਪੈਸੇ ਲੈ ਕੇ ਜਾ ਰਹੇ ਹੋ?
ਬੋਲੋ ਬੋਲੋ ਸਰ, ਨੰਬਰ ਬੋਲੋ ਜੀ।
ਬਹੁਤ ਪੰਜਾਹ ਹਜ਼ਾਰ ਦੀ ਕਾਪੀ ਦੇ ਨੰਬਰ ਵਾ ਇਹਦੇ ਵਿੱਚ ਜਿਹੜੀ ਮੇਰੇ ਕੋਲ ਆ, ਤੁਸੀਂ ਸਾਰੀ ਲੈ ਸਕਦੇ, ਜਿਹੜੇ ਤੁਹਾਡੇ ਕੋਲ ਨਿਕਲਦੇ ਕੱਢ ਲਓ।
ਸਰ, ਆਹ ਦੇਖੋ ਜੀ, ਤੁਹਾਡੇ ਕੋਲ ਸਰ, ਤੁਹਾਡੇ ਕੋਲ ਲਾਸਟ ਅੱਠ ਸੌ
ਰਫਾ ਦਫਾ ਆਪਾਂ ਕਰ ਦਿੰਦੇ ਗੱਲ ਭਾਜੀ। ਉਹ ਕਹਿੰਦੇ, ਇਹ ਕਹਿੰਦੇ ਸੀ ਵੀ ਆ- ਜੇ ਮਤਲਬ ਮੈਂ ਸਾਰੀ ਗੱਲਬਾਤ ਰਫਾ ਦਫਾ ਕਰ ਦੂੰਗਾ, ਵੀ ਮੈਨੂੰ ਤੁਸੀਂ ਪੈਸੇ ਦੇ ਦਿਓ, ਮੈਂ ਉਹਨਾਂ ਨੂੰ ਆਪੇ ਸੌਲਟ ਆਊਟ ਸਾਰਾ ਕਰ ਦੂੰਗਾ, ਤੁਹਾਨੂੰ ਕੋਈ ਮਤਲਬ ਨਹੀਂ।
ਤੇ ਜਿਹੜੀ ਜਥੇਬੰਦੀ ਨੇ ਕਾਲ ਦਿੱਤੀ ਸੀ, ਇਸ ਟਾਈਮ ਇੱਥੇ ਆਈ ਹੈ ਤੁਹਾਡੇ ਕੋਲ?
ਨਹੀਂ ਭਾਜੀ, ਕੋਈ ਕਾਲ ਨਹੀਂ ਆਈ।
ਨਹੀਂ, ਜਿਹੜੀ ਧਰਨਾ ਲਗਾਉਣ ਦੀ ਕਾਲ ਦਿੱਤੀ ਗਈ ਸੀ ਉਹਨਾਂ ਨੂੰ?
ਜਥੇਬੰਦੀਆਂ ਦਾ ਅੱਜ ਤੱਕ ਭਾਜੀ ਦੇਖੋ, ਅਸੀਂ ਉਹਨਾਂ ਦੇ ਵੀ ਰੋਜ਼ ਸਗੋਂ ਬੰਟੀ ਭਾਈ ਦੀ ਮੈਂ ਗੱਲ ਕਰਦਾ ਆ, ਬੰਟੀ ਕਵਾਲ ਭਾਜੀ ਮੇਰੇ ਵੱਡੇ ਭਾਜੀ ਆ, ਉਹਨਾਂ ਨੇ ਕੱਲ ਦਾ ਕੁਛ ਖਾਦਾ ਪੀਤਾ ਨਹੀਂ, ਡਿਪਰੈਸ਼ਨ ਦੇ ਵਿੱਚ ਇੰਨਾ ਆ। ਕਦੀ ਜ਼ਿੰਦਗੀ ਦੇ ਵਿੱਚ ਅਸੀਂ ਕਦੀ ਕਿਸੇ ਉਹ ਸਗੋਂ ਆਪ ਇਹ ਉਹਨਾਂ ਦੇ ਕੇਸ ਵੱਡੇ ਰੱਖੇ ਹੋਏ ਆ, ਵਾਲ ਵੱਡੇ ਵੱਡੇ ਆ ਭਾਜੀ ਹੁਣੀ, ਏਦਾਂ ਬਾਹਰ ਨਹੀਂ ਘੁੰਮ ਸਕਦੇ ਤੇ ਐਕਚੁਅਲੀ ਉਹ ਆਪ ਸਗੋਂ ਪੱਗ ਬੰਨ੍ਹਦੇ ਆ ਭਾਜੀ ਹੁਣੀ, ਤੇ ਅਸੀਂ ਕਿਸੇ ਧਰਮ ਦੇ ਖਿਲਾਫ ਕਦੀ ਨਹੀਂ ਬੋਲ ਸਕਦੇ।
ਨਹੀਂ, ਇਹਨਾਂ ਨੇ ਭਾਜੀ ਨੇ ਤੁਹਾਡੇ ਨਾਲ ਗੱਲ ਕੀਤੀ, ਇਹਨਾਂ ਨੇ ਕੋਈ ਸੰਗਠਨਾਂ ਦਾ ਦੱਸਿਆ ਕਿ ਕਿਹੜੀ ਗੱਲ ਦੀ ਉਹਨਾਂ ਨੂੰ ਪੇਨ ਹੈ, ਇਸ ਦੇ ਨਾਲ ਕੀ ਉਹਨਾਂ ਨੂੰ ਪਿੰਚ ਹੋਇਆ?
ਉਹਨਾਂ ਕਹਿੰਦੇ ਜੀ, ਉਹਨਾਂ ਨੂੰ ਪਿੰਚ ਇਹ ਗੱਲ ਦਾ ਹੋਇਆ ਵੀ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸੇ- ਇਹ ਸ਼ੇਰ ਦਾ ਦਰਜਾ ਦਿੰਦੇ ਆ ਜੀ।
ਜੀ।
ਸਰ, ਤੁਹਾਡੀ ਜਿਹੜੀ ਕਵਾਲੀ ਤੇ ਇਹਨਾਂ ਨੇ ਇੱਕ ਮੁੱਦਾ ਚੁੱਕਿਆ ਤੁਹਾਨੂੰ ਠੱਗਣ ਦਾ, ਉਹ ਸਰ ਉਹ ਕਵਾਲੀ ਦਾ ਕੀ ਬੋਲ ਸੀਗੇ?
ਉਹਦੇ ਬੋਲ ਭਾਜੀ ਇਹ ਆ, ਸੋਨੇ ਦੇ ਸਿੱਕੇ ਝਾੜਦੇ ਜੁੱਤੇ ਫਕੀਰ ਦੇ, ਸ਼ੇਰਾਂ ਦੇ ਥੱਪੜ ਮਾਰਦੇ ਕੁੱਤੇ ਫਕੀਰ ਦੇ। ਔਰ ਅੱਜ ਤੋਂ ਪਹਿਲਾਂ ਪੰਜ ਸਾਲ ਪਹਿਲਾਂ ਕੋਈ ਕਵਾਲ ਸੀ ਅਹ ਪਠਾਨਕੋਟ ਸ਼ਹਿਰ ਤੋਂ ਇੱਧਰ ਹੁਸ਼ਿਆਰਪੁਰ ਸਾਈਡ ਦੇ, ਉਹਨਾਂ ਨੇ
ਹਾਂਜੀ ਹਾਂਜੀ ਸਰ।
ਇੱਕ ਸਾਡੇ ਕੋਲ ਇਨਫੋਰਮੇਸ਼ਨ ਕੰਟਰੋਲ ਰੂਮ ਤੋਂ ਆਈ ਸੀ ਵੀ ਇੱਕ ਗੈਦਰ ਹੋਏ ਆ ਬੰਦੇ ਪ੍ਰੈਜ਼ੀਡੈਂਟ ਹੋਟਲ ਦੇ ਬਾਹਰ, ਜਿੱਥੇ ਅਖਬਾਰ ਸੀਗੀ ਪਹਿਲਾਂ ਉੱਥੇ। ਔਰ ਜਾ ਕੇ ਜੋ ਦੇਖਿਆ ਸੀ, ਇੱਕ ਲੜਕਾ ਹੈਗਾ ਆ, ਇਹ ਅ, ਮੁੰਡਾ ਹੈਗਾ ਆ ਜਗਤ ਨਾਹਰ ਉਰਫ ਬੰਟੀ ਕਵਾਲ, ਮਸ਼ਹੂਰ ਆ ਬੰਦਾ, ਇਹ ਕਵਾਲੀਆਂ ਗਾਉਂਦਾ ਹੈ। ਇਹਨਾਂ ਨੇ ਦੱਸਿਆ ਕਿ ਇਹਦਾ ਇੱਕ ਕਵਾਲੀ ਇਹਨਾਂ ਨੇ ਗਾਈ ਸੀ ਕੋਈ ਦੋ ਹਜ਼ਾਰ ਉੱਨੀ ਦੇ ਵਿੱਚ, ਉਹਦੇ ਵਿੱਚ ਵਰਡਿੰਗ ਸੀ ਸੋਨੇ ਦੇ ਸਿੱਕੇ ਅ, ਚਾਰ ਦੇ ਜੁੱਤੇ ਫਕੀਰ ਦੇ ਔਰ ਸ਼ੇਰਾਂ ਦੇ ਥੱਪੜ ਮਾਰਦੇ ਕੁੱਤੇ ਫਕੀਰ ਦੇ। ਤੇ ਜੋ ਇਸ ਜਿਹੜਾ ਗਾਣੇ ਦੇ ਵਿੱਚ ਵਰਡਿੰਗ ਆਈ ਹੈ ਅ, ਸ਼ੇਰਾਂ ਦੇ ਥੱਪੜ ਮਾਰਦੇ, ਇਸ ਚੀਜ਼ ਨੂੰ ਲੈ ਕੇ ਕਿਸੇ ਇੱਕ ਪੱਤਰਕਾਰ ਨੇ, ਜਿਹਦਾ ਨਾਮ ਐਸ ਕੇ ਸਕਸੈਨਾ ਹੈ, ਉਹਨਾਂ ਨੇ ਇਹਨੂੰ ਬਲੈਕਮੇਲ ਕਰਨਾ ਸ਼ੁਰੂ ਕੀਤਾ ਵੀ ਤੇਰੇ ਅਗੇਂਸਟ ਜਿਹੜੇ ਸਿੱਖ ਜਥੇਬੰਦੀਆਂ ਵੀ ਉਹ ਤੇਰੇ ਅਗੇਂਸਟ ਆ, ਕਿਉਂਕਿ ਸ਼ੇਰ ਆਪਾਂ ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹਿੰਦੇ ਆ। ਤੇ ਜਦਕਿ ਸਿੱਖ ਤਾਲਮੇਲ ਅ, ਕਮੇਟੀ ਨਾਲ ਉਹਨਾਂ ਨੇ ਆ ਕੇ ਲੜਕੇ ਨੇ ਸੰਪਰਕ ਕੀਤਾ, ਉਹਨਾਂ ਨੂੰ ਵਰਡਿੰਗ ਸੁਣਾਈ ਹੈ, ਉਹਨਾਂ ਨੇ ਇਹ 'ਤੇ ਕੋਈ ਇਤਰਾਜ਼ ਨਹੀਂ ਕੀਤਾ। ਔਰ ਗਾਣਾ ਵੀ ਕਾਫੀ ਪੁਰਾਣਾ ਸੀਗਾ। ਇਹਨੇ ਸਿਰਫ ਔਰ ਸਿਰਫ ਇਹਨੂੰ ਆਪਣਾ ਕੋਈ ਲਾਲਚ ਕਰਕੇ ਉਹਨੂੰ ਠੱਗਣ ਵਾਸਤੇ ਜਾਂ ਉਹਨੂੰ ਕੁਛ ਉਹ ਤੋਂ ਪੈਸੇ ਅੜਨ ਵਾਸਤੇ ਇਹਦੀ ਪਲੀ ਲਈ ਹੈ ਇਸ ਚੀਜ਼ ਦੀ। ਤੇ ਬਾਕੀ ਜਿਹੜੇ ਸਿੱਖ ਤਾਲਮੇਲ ਕਮੇਟੀ ਆ, ਉਹਨਾਂ ਨੇ ਵੀ ਇਹਦੇ ਵਿੱਚ ਆ ਕੇ ਰੋਸ ਪ੍ਰਗਟ ਕੀਤਾ ਵੀ ਸਾਡੇ ਇਹਨਾਂ ਨੇ ਯੂਜ਼ ਕੀਤਾ ਸਾਨੂੰ।
ਸਰ, ਇੱਕ ਲੱਖ ਦੀ ਡਿਮਾਂਡ ਨਹੀਂ ਕੀਤੀ ਸੀ ਇਹਨਾਂ ਨੇ?
ਇੱਕ ਲੱਖ ਦੀ ਅਸੀਂ ਸਾਰਾ ਵੈਰੀਫਾਈ ਕਰਦੇ ਪਏ ਹਾਂ। ਸਾਡੇ ਕੋਲ ਇਹਨੇ ਪਈਆਂ ਨੇ, ਸਾਡੇ ਕੋਲ ਇਹਦਾ ਜਿਹੜਾ ਮੋਬਾਈਲ ਦੇ ਵਿੱਚ ਇਹਦੀਆਂ ਗਈਆਂ ਵੀਡੀਓ, ਈਵਨ ਇਹ ਫੋਨ ਕਰਕੇ ਇਹਨੂੰ ਉਹਦੇ ਦੇ ਰਿਹਾ ਵੀ ਤੇਰੇ ਆ ਵੀ ਤੇਰੇ ਅਗੇਂਸਟ ਆ ਉਹ ਕਰ ਰਹੇ ਆ, ਪ੍ਰਦਰਸ਼ਨ ਕਰਨ ਲੱਗੇ ਆ, ਤੇਰੇ ਪੁਤਲੇ ਫੂਕਣ ਲੱਗੇ ਆ, ਇਹੋ ਜਿਹੀ ਵਰਡਿੰਗ ਹੈ।
ਸਰ, ਕੋਈ ਬਰਾਮਦਗੀ ਵੀ ਕੁਝ ਹੋਈ ਹੈ? ਸਰ, ਕੋਈ ਬਰਾਮਦਗੀ ਵੀ ਹੋਈ ਹੈ ਜੀ?
ਹਾਂ, ਇਹ 'ਚ ਦਸ ਹਜ਼ਾਰ ਇਹਨਾਂ ਨੇ ਅ, ਜਿਹੜਾ ਦਿੱਤਾ ਸੀਗਾ ਉਹਦੇ ਕੋਲੋਂ ਬਰਾਮਦ ਕੀਤਾ ਹੈ ਤੇ ਉੱਤੇ ਆਪਾਂ
ਆਪਣੇ ਆਪ ਨੂੰ ਪੱਤਰਕਾਰ ਕਹਿੰਦਾ?
ਯੈਸ, ਇਹ ਪੱਤਰਕਾਰ ਕਹਿ ਰਿਹਾ। ਔਰ ਆਹ ਇਹਦਾ I card ਹੈਗਾ, ਆਹ ਕਾਰਡ ਹੈਗਾ ਇਹਦਾ। ਇਹਨੂੰ ਆਪਾਂ ਕਰ ਦਿੰਦੇ, ਸਾਰਾ ਤਫਸੀਆ ਕਰ ਦਿੰਦੇ ਹਾਂ।
ਪਰਚਾ ਦਰਜ ਕਰ ਦਿੱਤਾ ਗਿਆ ਸਰ?
ਸਰ, ਕਿਹੜੀ ਕਿਹੜੀ ਧਾਰਾ ਲਗਾਈ ਹੈ?
ਇੱਥੇ ਅਸੀਂ ਅ, ਕਰਦੇ ਪਏ ਹਾਂ ਸਾਰਾ ਜਿਹੜਾ, ਤੁਹਾਨੂੰ ਦੱਸ ਦਾਂਗੇ ਬਾਅਦ ਵਿੱਚ। ਕਾਰਵਾਈ ਹੋ ਰਹੀ ਹੈ, ਪਰਚਾ ਦਰਜ ਹੋਊਗਾ ਇੱਥੇ। ਹਾਂਜੀ ਯੈਸ, ਦਰਜ ਕਰ ਰਹੇ ਹਾਂ, ਦਰਜ ਕਰ ਰਹੇ
ਸਰ, ਪਰਚਾ ਨਹੀਂ ਦਰਜ ਕੀਤਾ?
ਹੋਏਗਾ ਸਰ ਪਰਚਾ ਦਰਜ?
ਹਾਂ, ਡੈਫੀਨਿਟਲੀ ਹੋਊਗਾ।
ਕਿਹੜੀ ਕਿਹੜੀ ਧਾਰਾ ਲੱਗੇਗੀ ਸਰ?
ਆ, ਉਹ ਤੁਹਾਨੂੰ ਸਾਰਾ ਦੱਸ ਦਾਂਗੇ ਬਾਅਦ ਵਿੱਚ।
Thank
Jalandhar ਤੋਂ ਦਵਿੰਦਰ ਸਿੰਘ।
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। ਛੱਬੀ ਸਾਲਾਂ ਤੋਂ Punjab ਦੇ ਨੰਬਰ ਇੱਕ ਤਾਂਤਰਿਕ ਬਾਬਾ ਖਾਨ ਬੰਗਾਲੀ, ਵਸ਼ੀਕਰਨ ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, ਇੱਕ ਸੌ ਇੱਕ ਪਰਸੈਂਟ ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ ਨੌਂ ਅੱਠ ਸੱਤ ਅੱਠ ਛੇ ਅੱਠ ਸੱਤ ਸੱਤ ਅੱਠ ਛੇ।